लाइन में लगो, ऐसे काम करते हो, नाम गिनाते हो।
मैं चोर हूँ भाई, मैं अपना गुनाह कबूल कर। वो किधर, दो किधर हो? वो दोनों किधर है? ऊपर, मुड़ा ऊपर करो, मुड़ा ऊपर करो, मुड़ी ऊपर करो,
मुंडी ऊपर करो,
मुंडी ऊपर करो। और वो दोनों किधर है?
ਤੁਹਾਡੇ ਭੇਜਣ ਨਾਲ
इधर लेकर आओ, इधर लेकर आओ।
ए भाई, आंटी जी, लाइन खाइए, लाइन खाइए, आइए।
सेनापति कहाँ है? सेनापति?
एक चला गया।
मलिक, मलिक, सेनापति।
ਸਰ।
ਤੁਹਾਡਾ ਨਾਮ ਕੀ ਹੈ ਸਰ?
ਮਨਪ੍ਰੀਤ ਹੈ ਜੀ ਮੇਰਾ ਨਾਮ।
ਕਿਹੜੀ ਜਗ੍ਹਾ ਹੈ ਸਰ?
ਇਹ ਜਿਹੜਾ ਹੈਗਾ ਜੀ ਆਪਣਾ ਇਹੀ ਹੈ ਜੀ, ਬਲਕਾਰੇ ਵਾਲੀ ਗਲੀ।
ਬਹਾਦਰ ਰੋਡ ਤੇ?
ਹਾਂ, ਬਹਾਦਰ।
ਹੋਇਆ ਕੀ ਸੀ ਸਰ?
ਇਹ ਸਾਰੇ ਪੀਸ ਜਿਹੜੇ ਹੈ ਨਾ ਜੀ, ਸਾਰੇ ਚੋਰੀ ਕਰਦੇ ਸੀ ਪੰਜ ਜਾਣੇ, ਛੇ ਜਿਹੜੇ ਹੈਗੇ ਆ ਇਹਦੇ ਚ। ਬਾਕੀ ਜਿਹੜੇ ਹੈਗੇ ਆ, ਹੋਰ ਵੀ ਜਿਹੜੇ ਹੈਗੇ ਆ ਉਹਦੇ ਚ, ਹੁਣ ਇਹਨਾਂ ਨੇ ਭੇਜੇ ਆ ਸਾਨੂੰ। ਉਹਦੇ ਚ ਜਿਹੜਾ ਹੈਗਾ ਜਾਂ ਜਿੰਨਾ ਮਾਲ ਵੇਚਿਆ, ਸਾਨੂੰ ਉਹ ਨਹੀਂ ਪਤਾ। ਇਹ ਜਿਹੜਾ ਹੈਗਾ, ਬਾਕੀ ਆ ਸਮਾਨ ਪਿਆ ਹੈ, ਇਹਨਾਂ ਦੇ ਕੋਲੋਂ ਹੀ ਬਰਾਮਦ ਹੋਇਆ ਪਰ ਇਹ ਕੱਲ ਦੀ ਸ਼ਾਮ ਨੂੰ।
ਕਦੋਂ ਦੀ ਘਟਨਾ ਸਰ ਇਹ? ਤੇ ਕਿੰਨੇ ਕੁ ਆਰੋਪੀ ਸੀ, ਕਿੰਨੇ ਨੇ ਥੱਪੜ ਹੀ ਮਾਰੇ, ਮੂੰਹ ਵੀ ਕਾਲਾ ਕੀਤਾ ਜੀ?
ਇਹ ਜਿਹੜਾ ਹੈਗਾ ਜੀ, ਉਹਨੂੰ ਮੁੰਡੇ ਨੇ ਆਪ ਹੀ ਕੀਤਾ ਜੀ, ਉਹਨਾਂ ਦਾ ਜਿਹੜਾ ਹੈਗਾ ਬਾਕੀ।
ਕਿਹੜੇ ਮੁੰਡੇ ਨੇ, ਕਿਹੜਾ ਮੁੰਡਾ ਜੀ?
ਉਹ ਜਿਹੜਾ ਅਭਿਸ਼ੇਕ ਆ ਮੁੰਡਾ, ਜਿਹੜਾ ਡਰਾਈਵਰ ਸੀ ਉਹੀ, ਉਹਨੇ ਹੀ ਕੀਤਾ।
ਤੁਹਾਡਾ ਡਰਾਈਵਰ, ਤੁਹਾਡਾ ਡਰਾਈਵਰ ਹੈ?
ਹਾਂਜੀ, ਉਹੀ ਹੈਗਾ ਸੀ। ਨਹੀਂ, ਸਾਡਾ ਨਹੀਂ ਜੀ, ਜਿਹੜਾ ਮੁੰਡੇ ਨੇ ਚੋਰੀ ਕਰਦਾ ਸੀ ਨਾ ਉਹ, ਤੇ ਤਿੰਨ ਜਿਹੜੀ ਚਾਰ ਜਿਹੜੀਆਂ ਹੈਗੀਆਂ ਸੀ ਉਹ। ਬਾਕੀ ਆ ਕੇ ਤੁਹਾਨੂੰ ਹੁਣੇ ਸਾਰਾ
ਫੈਮਿਲੀ ਕਿੰਨੇ ਲੇਡੀ ਸੀ?
ਬਾਕੀ ਪੂਰਾ ਤੁਹਾਨੂੰ ਦੱਸ ਦੇਣਗੇ ਜੀ। ਚਾਰ ਜਿਹੜੀ ਹੈਗੀਆਂ ਸੀ, ਇਹਨਾਂ ਦੇ ਘਰ ਦੇ ਹੀ ਸੀ ਸਾਰੇ, ਇਹ ਚਾਰ।
ਤੁਹਾਡੀ ਫੈਕਟਰੀ ਹੈ ਜੀ?
ਇਹ ਫੈਕਟਰੀ ਮੇਰੀ ਨਹੀਂ ਹੈ ਜੀ, ਇਹ ਹੈਗੀ ਹੈ ਜਿਹੜੇ ਹੈਗੇ ਉਹਨਾਂ ਆ ਰਹੇ ਹੈ ਜੀ। ਸਾਰਾ ਕੁਝ ਜਿਹੜਾ ਹੈਗਾ ਤੁਹਾਨੂੰ ਦੱਸਦੇ ਆ ਕੇ ਵੀ ਜੀ, ਬਰੀਫ ਹੋ ਦੇਣਗੇ। ਜਿਹੜੀ ਚੀਜ਼ ਹੈ, ਮੈਂ ਤੁਹਾਨੂੰ ਜਿਹੜਾ ਹੈਗਾ ਉਂਝੇ ਦੱਸ ਦਿਆਂ, ਠੀਕ ਹੈ ਜੀ।
ਤੁਸੀਂ ਕੌਣ ਹੋ?
ਮੈਂ ਇੱਥੇ ਐਜ਼ ਦੇਖਭਾਲ।
ਨਹੀਂ, ਤੁਸੀਂ ਦੇਖਿਆ ਵੀਡੀਓ ਤੇ ਤੁਸੀਂ ਥੱਪੜ ਹੀ ਮਾਰ ਰਹੇ ਹੋ ਲੜਕੀ ਦੇ।
ਨਹੀਂ, ਮੈਂ ਨਹੀਂ ਮਾਰਿਆ ਜੀ, ਕੋਈ ਥੱਪੜ ਮਾਰਿਆ ਮੈਂ ਨਹੀਂ ਮਾਰਿਆ ਜੀ, ਮੈਂ ਥੱਪੜ ਨਹੀਂ ਮਾਰਿਆ ਜੀ। ਮੈਂ ਦੇਖ ਲਓ ਤੁਸੀਂ, ਵੀਡੀਓ ਚੈੱਕ ਕਰ ਲਓ, ਜੋ ਕੋਈ ਹੋਊਗਾ।
ਤੁਸੀਂ ਇੱਥੇ ਕੰਮ ਕਰਦੇ ਹੋ ਜੀ ਕਿ ਕਿੱਦਾਂ?
ਮੈਂ ਐਜ਼ ਕੰਮ ਕਰਦਾ।
ਇੱਥੇ ਮਾਲਕ ਕੌਣ ਨੇ ਫਿਰ?
ਇਹਦੀ ਤੇ ਉਹ ਆ ਰਹੇ ਜੀ, ਹੁਣੇ ਆ ਕੇ ਤੁਹਾਨੂੰ ਸਾਰਾ ਕੁਝ ਦਿੰਦੇ ਆ ਜੀ। ਉਹਨਾਂ ਨੇ ਹੁਣੇ ਆ ਰਹੇ 5-10 ਮਿੰਟ। ਠੀਕ ਹੈ ਜੀ, ਉਹਨਾਂ ਨੇ।
ਤੁਸੀਂ ਪੁਲਿਸ ਨੂੰ ਕੋਈ ਜਾਂ ਕਿਸੇ ਨੂੰ ਕੋਈ ਇਤਲਾਹ ਦਿੱਤੀ ਸੀ?
ਅਸੀਂ ਜਿਹੜਾ ਹੈਗਾ ਸਾਰਾ ਕੁਝ।
ਵਾਇਰਲ ਹੋਈ ਆ ਵੀ ਤਿੰਨ ਲੜਕੀਆਂ, ਉਹਦੀ ਮਾਤਾ ਤੇ ਉਹਦੇ ਬ੍ਰਦਰ ਦੇ ਜਿਹੜਾ ਆ ਮੂੰਹ ਕਾਲਾ ਕੀਤਾ, ਉਹਨਾਂ ਦੇ ਗਲ ਦੇ ਵਿੱਚ ਟੈਗ ਪਾ ਕੇ ਉਹਨਾਂ ਨੂੰ ਗਲੀਆਂ ਦੇ ਵਿੱਚ ਘੁਮਾਇਆ ਗਿਆ। ਜੋ ਅਸੀਂ ਜਦੋਂ ਹੀ ਵੀਡੀਓ ਸਾਡੇ ਕੋਲ ਆਈ ਹੈ ਤਾਂ ਅਸੀਂ ਜਲਦ ਤੋਂ ਜਲਦ ਇਹ ਟਰੇਸ ਕਰਨ ਦੀ ਕੋਸ਼ਿਸ਼ ਕੀਤੀ। ਏਰੀਆ ਜਿਹੜਾ ਇਹ ਗੁਰੂਪ੍ਰੀਤ ਬਿਹਾਰ ਆ ਜਿਹੜਾ ਇਹ ਟਰੇਸ ਹੋਇਆ ਤੇ ਇੱਥੇ ਜਦੋਂ ਅਸੀਂ ਪਹੁੰਚੇ ਹਾਂ ਤਾਂ ਇਹ ਲੇਡੀਜ਼ ਗਾਰਮੈਂਟ ਦੀ ਦੀਪ ਕਲੈਕਸ਼ਨ ਦੇ ਨਾਂ ਦੇ ਉੱਤੇ ਫੈਕਟਰੀ ਹੈ। ਇਹ ਜਦੋਂ ਮੈਨੇਜਰ ਮਾਲਕ ਇੱਥੇ ਸਾਨੂੰ ਮਿਲੇ ਨਹੀਂ, ਬਾਕੀ ਵਰਕਰ ਮਿਲੇ ਆ, ਇਹਨਾਂ ਤੋਂ ਸਾਰੀ ਅਸੀਂ ਪੁੱਛਗਿੱਛ ਕੀਤੀ ਹੈ। ਇਹਨਾਂ ਨੇ ਦੱਸਿਆ ਵੀ ਇੱਥੇ ਜਿਹੜੇ ਲੇਡੀਜ਼ ਗਾਰਮੈਂਟ ਜਿਹੜੇ ਆ ਚੋਰੀ ਹੋਣ ਕਰਕੇ ਇਹਨਾਂ ਨੇ ਜਿਹੜਾ ਉਹਨਾਂ ਨੂੰ ਫੜ ਕੇ ਉਹਨਾਂ ਦੇ ਮੂੰਹ ਦੇ ਉੱਤੇ ਕਾਲਕ ਮਲੀ ਹੈ ਤੇ ਇਹਦੇ ਰਿਗਾਰਡਿੰਗ ਅਸੀਂ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਅਮਲ ਦੇ ਵਿੱਚ ਲਿਆ ਰਹੇ ਹਾਂ ਜੀ।
ਸਰ, ਇਹ ਕਿਹੜੀ ਫੈਕਟਰੀ ਔਰ ਪੂਰਾ ਪਰਿਵਾਰ ਇਸੇ ਫੈਕਟਰੀ 'ਚ ਕੰਮ ਕਰਦਾ ਸੀਗਾ?
ਹਾਂਜੀ, ਇਹ ਜੀ ਇਹਨਾਂ ਨੇ ਜੋ ਦੱਸਿਆ ਆ ਵੀ ਇਹ 2-3 ਮਹੀਨੇ ਤੋਂ ਇੱਥੇ ਕੰਮ ਕਰਦੇ ਸੀਗੇ ਤੇ ਬਾਕੀ ਇਹਨਾਂ ਦੀ ਜਿਹੜੀ ਏਜ ਹੈ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਇਹਨਾਂ ਤੋਂ ਆਧਾਰ ਕਾਰਡ ਵਗੈਰਾ ਲੈ ਕੇ ਵੀ ਉਹਨਾਂ ਦਾ ਕੀ ਇਹਨਾਂ ਨੇ ਰਿਕਾਰਡ ਰੱਖਿਆ।
ਸਰ, ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਸ ਵੀਡੀਓ ਦੇ ਵਿੱਚ ਕਈ ਬੰਦੇ ਹੂਟਿੰਗ ਕਰ ਰਹੇ ਹੈ, ਉਹਨਾਂ ਦੀ ਵੀਡੀਓ ਬਣਾ ਰਹੇ ਆ, ਉਹਨਾਂ ਨੂੰ ਕਹਿ ਰਹੇ ਆ ਕਿ ਇਹਨਾਂ ਨੂੰ ਕੁੱਟੋ, ਮਾਰੋ, ਇਹ ਚੋਰ ਹੈ। ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਵੇ?
ਬਿਲਕੁਲ ਜੀ, ਜਿਹਦਾ ਜੋ ਜੋ ਰੋਲ ਨਿਕਲਿਆ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਅਮਲ
ਸਰ, ਫੈਕਟਰੀ ਮਾਲਕ ਨੇ ਕਿਤੇ ਨਾ ਕਿਤੇ ਕਾਨੂੰਨ ਵੀ ਜਿਹੜਾ ਆਪਣੇ ਹੱਥ ਤੇ ਲਿੱਤਾ ਗਿਆ ਹੈ, ਤਾਂ ਕੀ
ਦੇਖੋ ਜੀ, ਕਾਨੂੰਨ ਕਿਸੇ ਨੂੰ ਵੀ ਆਪਣੇ ਹੱਥ ਦੇ ਵਿੱਚ ਲੈਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਜਾਊਗੀ। ਜੇ ਕਿਸੇ ਨੇ ਇਦਾਂ ਦੀ ਕੋਈ ਗੱਲ ਕੀਤੀ ਹੈ, ਉਹਦੇ ਖਿਲਾਫ ਸਖਤ ਕਾਰਵਾਈ ਆ।
ਤੇ ਸਰ, ਕੱਪੜਾ ਵੀ ਕਹਿੰਦੇ ਸੀ ਕਾਫੀ ਸਮੇਂ ਤੋਂ ਚੋਰੀ ਹੋ ਰਿਹਾ ਸੀਗਾ, ਵੀਡੀਓ ਵੀ ਉਹਨੇ
ਦੇਖੋ ਜੀ, ਇਹ ਜੇਕਰ ਕਿਸੇ ਦਾ ਕੋਈ ਚੋਰੀ ਚੀਜ਼ ਹੋ ਰਹੀ ਹੈ, ਉਹਨਾਂ ਦੀ ਸਭ ਤੋਂ ਦੇਖੋ ਜੀ ਉਹਦੇ ਦਿਸ਼ਾ ਨਿਰਦੇਸ਼ ਹੋ ਸਕਦੇ ਆ। ਜਦੋਂ ਮਾਲਕ ਹੈ, ਮਾਲਕ ਜੇ ਆਪ ਮੌਜੂਦ ਸੀ ਤਾਂ ਉਹ ਉਹਨਾਂ ਨੂੰ ਹਟਾ ਵੀ ਸਕਦਾ ਸੀ। ਬਾਕੀ ਉਹਨਾਂ ਦਾ ਜੋ ਲੱਗਦਾ ਹੈਗਾ ਵੀਡੀਓ ਦੇ ਵਿੱਚ ਦੀ ਉਹਨਾਂ ਦੇ ਕਹਿਣ ਮੁਤਾਬਕ
ਮਾਲਕ ਦੇ ਕਹਿਣ ਤੇ ਹੀ ਹੋਇਆ ਕਹਿੰਦੇ ਇਹ।
ਕਾਰਵਾਈ ਹੁਣ ਕੀ ਕੀਤੀ ਜਾ ਰਹੀ ਕਾਰਵਾਈ?
ਅਸੀਂ ਜੀ FIR register ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ। ਓਕੇ ਜੀ। ਇਹ ਜੀ ਆਪਣੇ ਇੱਕ ਵੀਡੀਓ ਜਿਹੜੀ ਇੱਕ ਮੋਬਾਈਲ ਦੇ ਜ਼ਰੀਏ, ਫੋਨਾਂ ਦੇ ਜ਼ਰੀਏ ਇੱਕ ਵਾਇਰਲ ਹੋ ਰਹੀ ਹੈ ਕਿ ਤਿੰਨ ਲੜਕੀਆਂ, ਇੱਕ ਲੜਕਾ ਤੇ ਇੱਕ ਉਹਦੀ ਲੜਕੀਆਂ ਦੀ ਮਾਤਾ, ਉਹਨਾਂ ਦੇ ਜਿਹੜੇ ਆ ਮੂੰਹ ਦੇ ਉੱਤੇ ਕਾਲਕ ਮਲੀ ਗਈ ਹੈ ਤੇ ਉਹਦੇ ਰਿਗਾਰਡਿੰਗ ਅਸੀਂ ਵੈਰੀਫਾਈ ਕਰਦੇ ਹੋਏ ਆਹ ਇਲਾਕੇ ਤੱਕ ਪਹੁੰਚੇ ਹਾਂ। ਗੁਰੂਪ੍ਰੀਤ ਬਿਹਾਰ ਬਹਾਦਰ ਕੇ ਰੋਡ ਦੇ ਉੱਤੇ ਇਹ ਸਥਿਤ ਹੈ, ਜਿੱਥੇ ਇਹ ਲੇਡੀਜ਼ ਗਾਰਮੈਂਟ ਦੀ ਜਿਹੜੀ ਫੈਕਟਰੀ ਹੈ ਇਹ ਸਥਿਤ ਹੈ। ਤੇ ਇੱਥੇ ਕੀ ਹੋਇਆ ਵੀ ਇਹਨਾਂ ਨੇ ਜਿਹੜਾ ਦੱਸਿਆ ਸਾਨੂੰ ਵੀ ਇਹ ਜਿਹੜੀਆਂ ਲੜਕੀਆਂ ਨੇ, ਇਹਨਾਂ ਦੇ ਕਹਿਣ ਮੁਤਾਬਕ ਵੀ ਉਹਨਾਂ ਨੇ ਕੋਈ ਚੋਰੀ ਕੀਤੀ ਸੀ ਤੇ ਇਸ ਕਰਕੇ ਕਹਿੰਦੇ ਵੀ ਇਹਨਾਂ ਨੇ ਜਿਹੜੇ ਆ ਇੱਥੇ ਜਿਹੜੇ ਮੈਨੇਜਰ ਆ ਤੇ ਜਿਹੜੇ ਵਰਕਰ ਨੇ ਤੇ ਮਾਲਕ ਆ, ਇਹਨਾਂ ਨੇ ਮਿਲ ਕੇ ਉਹਨਾਂ ਦੇ ਮੂੰਹ ਦੇ ਉੱਤੇ ਜਿਹੜੀ ਕਾਲਖ ਮਲੀ ਹੈ ਤੇ ਉਹਨਾਂ ਦੇ ਗਲ ਦੇ ਵਿੱਚ ਜਿਹੜੇ ਟੈਗ ਪਾ ਕੇ ਉਹਨਾਂ ਨੂੰ ਗਲੀਆਂ ਦੇ ਵਿੱਚ ਘੁਮਾਇਆ। ਤੇ ਇਹ ਜਦੋਂ ਹੀ ਸਾਨੂੰ ਪਤਾ ਲੱਗਿਆ, ਇਹ ਸਾਰਾ ਅਸੀਂ ਲੋਕੇਸ਼ਨ ਵੈਰੀਫਾਈ ਕਰਕੇ ਹੁਣ ਅਸੀਂ ਮੌਕਾ ਤਸਦੀਕ ਕਰ ਰਹੇ ਹਾਂ। ਇਹਨਾਂ ਤੋਂ ਸਾਰੀ ਅਸੀਂ ਪੁੱਛਗਿੱਛ ਕਰ ਲਈ ਹੈ।
ਇਨਸਾਨੀਅਤ ਦਾ ਸਰ ਕਿਤੇ ਨਾ ਕਿਤੇ ਹਨਨ ਕੀਤਾ ਗਿਆ ਹੈ ਪੁਲਿਸ ਨੂੰ ਨਹੀਂ ਬੁਲਾ ਕੇ।
ਇਹ ਜੀ ਇਹਨਾਂ ਨੇ ਸਾਨੂੰ ਕੋਈ ਇੰਟੀਮੇਸ਼ਨ ਜਿਹੜੀ ਆ, ਕਿਸੇ ਤਰ੍ਹਾਂ ਦੀ ਕੋਈ ਇੰਟੀਮੇਸ਼ਨ ਸਾਨੂੰ ਨਹੀਂ ਦਿੱਤੀ ਵੀ ਇੱਥੇ ਚੋਰੀ ਹੋਈ ਹੈ, ਬਲਕਿ ਇਹਨਾਂ ਦਾ ਸਭ ਤੋਂ ਪਹਿਲਾਂ ਜਿਹੜੇ ਡਿਊਟੀ ਇਹੀ ਬਣਦੀ ਸੀ ਕਿ ਇਹ ਪੁਲਿਸ ਨੂੰ ਕੋਈ ਇਤਲਾਹ ਦਿੰਦੇ। ਉਹਦੇ ਰਿਗਾਰਡਿੰਗ ਜੋ ਐਕਸ਼ਨ ਬਣਦਾ ਅਸੀਂ ਆਪਣੀ ਕਾਰਵਾਈ ਅਮਲ 'ਚ ਲਿਆਵਾਂਗੇ।
ਨਹੀਂ, ਕੇਸ ਦਰਜ ਕਰ ਰਹੇ ਹੋ? ਕਿਉਂਕਿ ਇਹਦੇ ਬਾਲ ਬੱਚੇ ਸੀਗੇ ਤਾਂ ਫਿਰ ਬੱਚਿਆਂ ਦਾ ਵੀ ਉਸ ਹਿਸਾਬ ਨਾਲ ਹੈਗਾ, ਬਾਲ ਨਾਬਾਲਿਗ ਸੀਗੇ, ਕੇਸ ਦਰਜ ਕਰ ਰਹੇ ਇਹਨਾਂ ਤੇ?
ਉਹ ਜੀ ਅਸੀਂ ਉਹਨਾਂ ਦੀ ਜਿਹੜੀ ਏਜ ਆ ਉਹ ਵੈਰੀਫਾਈ ਅੱਗੇ ਕਰਦੇ ਪਏ ਆ। ਬਾਕੀ ਜੋ ਵੀ ਇਹ ਹੋਇਆ, ਇਹ ਮੰਦਭਾਗੀ ਘਟਨਾ ਹੈਗੀ ਆ। ਇਹਦੇ ਰਿਗਾਰਡਿੰਗ ਅਸੀਂ ਸਖਤ ਤੋਂ ਸਖਤ ਜਿਹੜੀ ਕਾਰਵਾਈ ਅਮਲ ਦੇ ਵਿੱਚ ਲਿਆਵਾਂਗੇ।
ਨਹੀਂ, ਕੇਸ ਦਰਜ ਕੀਤਾ ਜਾਵੇ ਕਿ ਨਹੀਂ?
ਹਾਂਜੀ, ਕੇਸ ਦਰਜ ਕਰਕੇ ਅਸੀਂ ਇਹ ਥਾਣਾ ਬਸਤੀ ਜੋਧੇ ਵਾਲਾ।
ਪਰਿਵਾਰ ਦਾ ਕੀ ਕਹਿਣਾ? ਪਰਿਵਾਰ
ਪਰਿਵਾਰ ਜੀ ਹਾਲੇ ਤੱਕ ਸਾਡੇ ਸਾਹਮਣੇ ਨਹੀਂ ਆਇਆ। ਉਹਨਾਂ ਨੂੰ ਵੀ ਅਸੀਂ ਜਲਦ ਤੋਂ ਜਲਦ ਟਰੇਸ ਕਰਕੇ ਉਹਨਾਂ ਦੇ ਵੀ ਬਿਆਨ ਜਿਹੜੇ ਆ ਦਰਜ ਕਰਾਂਗੇ।
ਇਸ ਫੈਕਟਰੀ ਦਾ ਮਾਲਕ ਕਿੱਥੇ, ਉਹਨਾਂ ਦਾ?
ਮਾਲਕ ਜਿਹੜਾ ਆ ਪ੍ਰਵਿੰਦਰ ਸਿੰਘ, ਉਹ ਹੁਸ਼ਿਆਰਪੁਰ ਦੇ ਰਹਿਣ ਵਾਲੇ ਆ। ਉਹਨਾਂ ਨਾਲ ਸੰਪਰਕ ਕੀਤਾ, ਜਦੋਂ ਹੀ ਉਹ ਆ ਜਾਂਦੇ ਆ ਜੋ ਬਣਦੀ ਕਾਰਵਾਈ।
ਮਾਲਕ ਇੱਥੇ ਮੌਕੇ ਤੇ ਮੌਜੂਦ ਸੀ ਜਦੋਂ?
ਹਾਂਜੀ, ਜੋ ਪਤਾ ਲੱਗਿਆ ਜੀ ਤੇ ਉਹ ਮਾਲਕ ਇੱਥੇ ਹੀ ਸੀਗੇ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ, ਜੇ ਉਹ ਮਾਲਕ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹੀ ਜਿਹੜੀ ਇਹ ਕਾਰਵਾਈ ਇਹਨਾਂ ਨੇ ਅਮਲ 'ਚ ਲਿਆਂਦੀ ਹੋਣੀ।
ਜੀ।
ਤੇ ਕੁੱਟਮਾਰ ਵੀ ਕੀਤੀ ਗਈ ਹੈ ਕੋਈ?
ਕੁੱਟਮਾਰ ਹਾਲੇ ਤੱਕ ਸਾਹਮਣੇ ਨਹੀਂ ਜੀ ਆਈ। ਜਦੋਂ ਉਹ ਵਿਕਟਮ ਸਾਹਮਣੇ ਆ ਜਾਂਦੇ ਆ, ਉਹਨਾਂ ਦੇ ਬਿਆਨ ਦੇ ਆਧਾਰ ਤੇ ਹੀ ਅਗਲੀ ਕਾਰਵਾਈ ਫਿਰ ਦਰਜ ਕਰਾਂਗੇ। ਹਾਂਜੀ।
ਅੱਜ ਸੋਸ਼ਲ ਮੀਡੀਆ ਤੇ ਨਿਊਜ਼ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਕੁਝ ਕੁੜੀਆਂ ਤੇ ਮੁੰਡੇ ਦੇ ਫੇਸਿਸ ਦੇ ਉੱਤੇ ਬਲੈਕ ਇੰਕ ਲਾ ਕੇ ਉਹਨਾਂ ਨੂੰ ਸਟਰੀਟਸ ਦੇ ਉੱਤੇ ਤੋਰਿਆ ਜਾ ਰਿਹਾ ਸੀ। ਜਦੋਂ ਇਹ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ, ਸਾਡੇ ਸੀਨੀਅਰ ਅਫਸਰ ਤੇ ਥਾਣਾ ਐਸਐਚਓ ਜੋਧੇਵਾਲ ਬਸਤੀ ਮੌਕੇ ਤੇ ਪਹੁੰਚੇ ਤੇ ਮੌਕਾ ਮੁਲਾਹਿਜ਼ਾ ਕੀਤਾ। ਹੁਣ ਤੱਕ ਦੀ ਵੈਰੀਫਿਕੇਸ਼ਨ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਬਹਾਦਰ ਕੇ ਰੋਡ ਦੇ ਉੱਤੇ ਇੱਕ ਫੈਕਟਰੀ ਦੀਪ ਗਾਰਮੈਂਟਸ ਦੀ ਹੈਗੀ ਆ, ਜਿਹਦੀ ਕਿ ਗਾਰਮੈਂਟ ਮੈਨੂਫੈਕਚਰਿੰਗ ਕਰਦੀ ਹੈ। ਇਸੀ ਫੈਕਟਰੀ ਦੇ ਮਾਲਿਕ ਤੇ ਮੈਨੇਜਰ ਨੂੰ ਜਦੋਂ ਪਤਾ ਲੱਗਿਆ ਕਿ ਫੈਕਟਰੀ ਤੇ ਕੁਝ ਕੁੜੀਆਂ ਉਹਨਾਂ ਨੂੰ ਸਸਪੈਕਟਡ ਲੱਗੀ ਕਿ ਜਿਹੜੇ ਕਿ ਚੋਰੀ ਕਰ ਰਹੇ ਹੈ, ਤੇ ਉਹਨਾਂ ਨੂੰ ਸਬਕ ਸਿਖਾਉਣ ਦੇ ਚੱਕਰ 'ਚ ਉਹਨਾਂ ਤਿੰਨਾਂ ਕੁੜੀਆਂ, ਉਹਦਾ ਭਰਾ ਤੇ ਉਹਦੀ ਮਦਰ ਦੇ ਫੇਸ ਦੇ ਉੱਤੇ ਬਲੈਕ ਇੰਕ ਲਾ ਕੇ ਉਹਨਾਂ ਨੇ ਜਿਹੜੇ ਆਲੇ ਦੁਆਲੇ ਉਹਨੂੰ ਪਬਲਿਕ ਸਟਰੀਟਸ ਦੇ ਉੱਤੇ ਤੋਰਿਆ। ਤੇ ਹੁਣ ਤੱਕ ਇਸ ਇਨਫੋਰਮੇਸ਼ਨ ਦੇ ਉੱਤੇ ਪਰਚਾ ਦਰਜ ਕੀਤਾ ਜਾ ਚੁੱਕਾ ਹੈ ਤੇ ਤਿੰਨ ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਜਾ ਚੁੱਕੇ ਹੈ, ਜਿਨ੍ਹਾਂ ਦਾ ਕੀ ਨਾਮ ਮੁਹੰਮਦ ਕੇਸ਼, ਮਨਪ੍ਰੀਤ ਸਿੰਘ ਤੇ ਹਰਪ੍ਰੀਤ ਹੈ। ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ। Thank you.